ਮੈਂ ਹੈਗਾ Sai Ji.
Sai Ji.
ਪੈਂਟ ਕੋਟ ਪਾ ਕੇ, ਜੁੱਤੀ ਹੈਗੀ ਪੱਚੀ ਸੌ ਦੀ, ਦਸ ਹਜ਼ਾਰ ਦਾ ਪੈਂਟ ਕੋਟ ਆ ਜੀ। ਦਾਤੇ ਖੜ ਕੇ ਅਰਦਾਸ ਬੇਨਤੀ ਕਰੇ, ਲੋਕਾਂ ਦਾ ਭਲਾ ਕਰਦੇ ਆ।
ਜੀ।
ਨੰਗੇ ਪੈਰੀਂ ਕਮਾਈ ਨਾ ਖਾ ਕੇ ਸੀ ਸਿੱਧੋ ਪੈਸੇ ਉੱਤੇ ਮੇਰੇ ਕੋਲ ਛੱਡਦੇ ਆ।
ਜੀ। ਜੀ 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 ਕਿੱਥੋਂ ਹੋ ਤੁਸੀਂ ਜੀ?
ਨਿਹਾਲ ਸਿੰਘ ਦੇ ਪਿੰਡ ਮਲੇ ਜੀ।
ਠੀਕ ਆ।
ਮੈਨੂੰ ਸਾਈਂ ਕਹਿੰਦੇ ਆ।
ਸਾਈਂ ਕਹਿੰਦੇ ਆ।
ਬੂਟਾ ਬਣਾਣਾ ਪੱਕਾ ਤੇ ਦੁਨੀਆ ਲਈ ਭੁੱਖਾ।
ਠੀਕ ਆ। ਠੀਕ ਆ, ਠੀਕ ਆ।
ਤੁਸੀਂ ਠੀਕ ਹੈ ਜੀ।
ਓਕੇ ਜੀ।
ਦਿਓ ਵੀ ਬੁੜੀਆਂ ਦੇ ਮੇਲੇ 'ਚ ਬੰਦੇ ਬਹੁਤ ਧੱਕੇ ਖਾਂਦੇ ਫਿਰਦੇ।
ਨਹੀਂ ਨਹੀਂ ਮਾਤਾ, ਮੇਲਾ ਸਾਂਝਾ ਹੀ ਹੁੰਦਾ, ਕੁਛ ਨਹੀਂ।
ਨਾ ਨਾ ਨਾ, ਅੱਜ ਦੇ ਦਿਨ
ਨਹੀਂ ਨਹੀਂ ਮਾਤਾ, ਨਹੀਂ ਨਹੀਂ, ਕੋਈ ਨਾ, ਚੱਲੀ ਜਾਣਾਗਾ। ਮਾਮੇ ਹੈ ਨਹੀਂ ਮਾਂ, ਠੀਕ ਹੈ ਜੀ। ਕਿਵੇਂ ਆ ਬਾਈ, ਮੇਲਾ ਸਹੀ ਆ?
ਮੇਲਾ ਬਹੁਤ ਵਧੀਆ ਜੀ।
ਠੀਕ ਆ।
ਹਾਂ, ਮਨੋਰੰਜਨ ਕਰ ਰਹੇ ਆ ਪੂਰਾ ਵਧੀਆ।
ਠੀਕ ਆ, ਠੀਕ ਆ। ਤੇ ਵਧੀਆ ਚੱਲੀ ਜਾਂਦਾ ਸਮਾਨ?
ਹਾਂਜੀ, ਬਹੁਤ ਵਧੀਆ।
ਠੀਕ ਆ, ਠੀਕ ਆ। ਤੇ ਇੱਥੇ ਕਿੰਨਾ ਕਿਰਾਇਆ ਕਰੂਆ ਇੱਥੇ ਬਾਈ?
ਹਾਂਜੀ, ਕਿਰਾਇਆ ਹੈਗਾ ਜੀ।
ਕਿੰਨਾ ਹੈ?
ਕਿਰਾਇਆ ਦੀ ਜਗ੍ਹਾ ਮਹਿੰਗੀ ਹੈਗੀ ਬਹੁਤ ਜ਼ਿਆਦਾ ਮਿਲ ਰਹੀ।
ਠੀਕ ਆ, ਠੀਕ ਆ, ਮਹਿੰਗੀ ਆ, ਇਹ ਦਿੱਕਤ ਆ ਰਹੀ ਆ।
ਹਾਂਜੀ ਹਾਂਜੀ।
ਠੀਕ ਆ।
ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ।
ਬਹੁਤ ਵਧੀਆ ਮਾਹੌਲ ਹੈ।
ਮਾਹੌਲ ਸੋਹਣਾ ਜੀ।
ਬਹੁਤ ਸੋਹਣਾ ਮਾਹੌਲ।
ਕੌਣ ਆਇਆ ਨਾਲ?
ਹਾਂ, ਬ੍ਰਦਰ ਆ ਸਾਡੇ।
ਅੱਛਾ, ਬ੍ਰਦਰ ਆਏ ਆ।
ਹਾਂਜੀ।
ਚਲੋ ਜੀ, ਓਕੇ। ਕਿਵੇਂ ਹੋ? ਕਿਹੜਾ ਪਿੰਡ ਆ ਜੀ?
ਤਖਤੂਪੁਰਾ ਸਾਹਿਬ ਹੀ ਆ ਜੀ।
ਤਖਤੂਪੁਰਾ ਸਾਹਿਬ ਆ। ਤੁਸੀਂ ਤਾਂ ਬਹੁਤ ਲੱਕੀ ਹੋ ਜੀ।
ਮੈਂ ਕਹਿੰਦਾ ਰੰਗ ਲੱਗੇ ਪਏ ਆ ਜੀ।
ਰੰਗ ਲੱਗੇ ਪਏ ਨਾ, ਤੁਸੀਂ ਤਾਂ ਬਹੁਤ, ਮੈਂ ਕਿਹਾ ਲੱਕੀ ਹੋ, ਗੁਰੂ ਇੰਨੀ ਪਵਿੱਤਰ ਧਰਤੀ ਤੇ ਜਨਮ ਹੋਇਆ।
ਤਿੰਨ ਪਾਤਸ਼ਾਹੀਆਂ ਦੀ ਧਰਤੀ ਆ ਜੀ।
ਕੀ ਹਾਲ ਆ ਵੀਰੇ?
ਠੀਕ ਆ ਜੀ, ਵਧੀਆ।
ਕਿਵੇਂ ਲੱਗਿਆ ਮੇਲਾ?
ਬਹੁਤ ਘੈਂਟ ਬਾਬੇ।
ਕਿਹੜਾ ਪਿੰਡ?
ਫਰੀਦਕੋਟ।
ਫਰੀਦਕੋਟ ਤੋਂ ਬਾਈ ਜੀ।
ਇੰਨੀ ਦੂਰੋਂ ਆਇਆ ਬਾਈ?
ਤੁਹਾਡੇ ਤੋਂ ਉਧਰ ਮੁਕਤਸਰ ਮੇਲਾ ਬਹੁਤ
ਹਾਂ, ਉਹ ਵੇਖ ਕੇ ਫਿਰ ਆਹ ਦੇਖਣ ਆਏ ਆ।
ਅੱਛਾ, ਉਹ ਦੇਖਿਆ, ਆਹ ਦੇਖਣਾ
ਇਹ ਦੇਖਣਾ।
ਭਾਗੀ ਕੇ ਤੋਂ।
ਭਾਗੀ ਗਿਆ ਤੋਂ। ਅੱਜ ਪਹਿਲੇ ਦਿਨ ਆਏ ਕਿ ਅੱਗੇ ਵੀ?
ਪਹਿਲੇ ਤਾਂ ਨਹੀਂ।
ਪਹਿਲੇ ਦਿਨ। ਕਿਵੇਂ ਲੱਗਿਆ ਮੇਲਾ?
ਵਧੀਆ।
ਵਧੀਆ ਲੱਗਿਆ। ਕੀ ਖਰੀਦਿਆ ਫਿਰ?
ਬਹੁਤ ਸਮਾਨ।
ਬਹੁਤ ਸਮਾਨ ਖਰੀਦਿਆ। ਹੈਲੋ, ਹੈਲੋ, ਕਿੱਥੋਂ ਆਏ ਵੀਰੇ?
ਇੱਥੇ ਹੀ ਆ, ਤਖਤਪੁਰੇ ਤੋਂ ਹੀ ਆ।
ਤਖਤੂਪੁਰਾ ਸਾਹਿਬ ਤੋਂ।
ਭਾਗੀ ਕੇ ਤੋਂ ਜੀ।
ਭਾਗੀ ਗਿਆ ਤੋਂ। ਅੱਗੇ ਵੀ ਆਉਣੇ ਆ?
ਹਾਂਜੀ, ਸਾਡੇ ਪਿੰਡ ਦਾ ਮੇਲਾ ਹਰ ਵਾਰੀ ਆਉਂਦੇ ਆ। ਅਸੀਂ ਤਾਂ ਤੁਰ ਕੇ ਵੀ ਆਉਂਦੇ ਰਹੇ ਹੈਗੇ।
ਓਕੇ ਓਕੇ, ਚਲੋ ਕਰੋ ਇੰਜੋਏ, ਵਧੀਆ। ਓਕੇ।
ਹਰ ਵਾਰ ਆਉਂਦੇ।
ਤੁਸੀਂ ਐਜੂਕੇਟਡ ਬੱਚੇ ਹੋ, ਤੁਹਾਨੂੰ ਇੱਕ ਸਵਾਲ ਕਰਨਾ ਹੈ ਵੀ ਮੇਲੇ 'ਚ ਕੁਝ ਕੁ ਗੱਲਾਂ ਚੰਗੀਆਂ ਹੁੰਦੀਆਂ, ਕੁਝ ਕੁ ਬੁਰੀਆਂ। ਬੁਰੀਆਂ ਗੱਲਾਂ ਕਿਹੜੀਆਂ ਹੁੰਦੀਆਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ?
ਬੁਰੀਆਂ ਜਿਵੇਂ ਕਿ ਚੋਰੀ ਚਾਰੀ ਹੋ ਜਾਂਦੀ ਹੈਗੀ ਕਿ ਲੋਕਾਂ ਦੇ ਬਟੂਆ ਵਗੈਰਾ, ਪੈਸੇ ਵਗੈਰਾ ਕੱਢ ਲੈਂਦੇ ਆ, ਉਹ ਬੁਰੀਆਂ ਗੱਲਾਂ।
ਹਾਂਜੀ। ਬਹੁਤ ਪਰਹੇਜ਼ ਰੱਖਣਾ ਚਾਹੀਦਾ, ਆਪਣਾ ਧਿਆਨ ਵੀ ਰੱਖਣਾ ਚਾਹੀਦਾ ਪਰਸ ਦਾ ਵੀ ਤੇ ਆਪਣੇ ਫੋਨ ਦਾ ਵੀ। ਓਕੇ, thank you ਵੀਰੇ।
ਵਧੀਆ ਬਈ, ਵਧੀਆ, ਪੂਰਾ ਵਧੀਆ ਮੇਲਾ ਹੈ, ਪੂਰਾ ਆਨੰਦ ਆਈ ਜਾਂਦਾ ਵੀਰੇ, ਪੂਰਾ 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 ਯਾਰ। ਆਪਾਂ ਵੀ ਸਾਡੀ ਦੇ ਨਾਲ ਆਏ ਯਾਰ ਬਾਈ ਯਾਰ।
ਉਹਨਾਂ ਨਾਲ ਕੁਆਰਾ ਹੀ।
ਲੈ ਯਾਰ, ਪੰਦਰਾਂ ਰੁਪਏ ਲੈ ਆਏ ਸੀ, ਪੰਦਰਾਂ ਕਰਦੇ।
ਬਾ ਠੀਕ ਆ।
ਹੋਰ ਯਾਰ, ਵਾਰੀ ਵਾਰੀ ਮੇਲਾ ਆਉਣਾ।
ਇੱਕ ਵਾਰੀ ਮੇਲਾ।
ਇੱਕ ਵਾਰੀ ਮੇਲਾ ਆਉਣਾ।
ਸਾਲ ਬਾਅਦ।
ਸਾਲ ਬਾਅਦ ਹੁੰਦਾ ਮੇਲਾ ਜੀ, ਸਾਲ ਬਾਅਦ। ਹਾਂਜੀ।
ਠੀਕ ਆ ਬੇਟੇ।
ਹੋਰ ਠੀਕ ਹੈ ਜੀ।
ਓਕੇ, ਧੰਨਵਾਦ। ਕਿਹੜਾ ਪਿੰਡ ਸੀ?
ਮੱਜੂ ਦੇ ਪਿੰਡ ਜੀ।
ਮੱਜੂ ਕੇ, ਮੱਜੂ ਕੇ।
ਜ਼ਿਲ੍ਹਾ ਮਲਾਲਾ ਜੀ। ਹਾਂਜੀ।
ਪਹਿਲੇ ਦਿਨ ਆਏ ਆ?
ਮੈਂ ਦੂਜੀ ਵਾਰ ਆਈ ਹਾਂ।
ਦੂਜੀ ਵਾਰ ਆਈ ਆ। ਕਿੰਨਾ ਕੁ ਜੀ ਕਰਦਾ ਮੇਲਾ ਦੇਖਣ ਨੂੰ?
ਮੈਂ ਭੂਆ ਕੋਲ ਆਈ ਹਾਂ, ਇੱਥੇ ਦੇਖ ਕੇ ਜਾਂਦੀ ਹਾਂ।
ਉਹ ਕੈਮਰੇ ਮੂਹਰੇ ਆ ਤੇ ਕੀ ਕੀ ਵਧੀਆ ਲੱਗਦਾ ਮੇਲੇ ਤੇ ਫਿਰ?
ਮੇਲੇ ਤੇ ਮੈਨੂੰ ਸਮਾਨ ਵਧੀਆ ਲੱਗਦਾ।
ਸਮਾਨ ਕੀ ਕੀ ਲੈਣਾ ਫਿਰ?
ਮੈਂ ਕਲੈਕਟਰ ਲੈਣੇ ਆ ਤੇ ਹੋਰ ਐਸੈਸਰੀਜ਼ ਲੈਣੀ ਆ ਤੇ ਮੈਂ ਝੂਟੇ ਲੈਣੇ ਆ।
ਠੀਕ ਆ, ਝੂਟੇ ਵੀ ਲੈਣੇ ਆ?
ਹਾਂਜੀ।
ਤੇ ਭੀੜ ਬਹੁਤ ਆ, ਗੁੰਮਦੀ ਤਾਂ ਨਹੀਂ ਤੂੰ?
ਨਹੀਂ ਗੁੰਮਦੀ।
ਠੀਕ ਆ, ਚਲੋ ਕਰੋ ਇੰਜੋਏ।
ਮਿਸ ਕਰਦੇ ਸੀ। ਜੱਗੀ, ਕਿਵੇਂ ਲੱਗਿਆ ਮੇਲਾ?
ਪੂਰਾ ਪੂਰਾ ਚੰਗਾ ਜੀ।
ਚੰਗਾ।
ਬਹੁਤ ਰੂਹਾਂ ਚੰਗੀਆਂ ਮਿਲਦੀਆਂ ਇੱਥੇ।
ਰੂਹਾਂ ਕਿਹੜਾ ਚੰਗੀਆਂ ਮਿਲਦੀਆਂ।
ਉਹ ਮੋਗਾ, ਓਕੇ।
ਠੀਕ ਹੋ ਪੁੱਤ? ਹਾਂਜੀ। ਹੋਰ ਪੜ੍ਹਾਈ ਵਧੀਆ ਚੱਲਦੀ ਆ? ਇਹ ਆਪਣੇ ਸਟੂਡੈਂਟ ਨੇ। ਆ ਕੀ ਕਰਾ ਲਿਆ ਹੱਥੇ? ਠੀਕ ਆ। ਹੋਰ ਕੀ ਕੀ ਵਧੀਆ ਲੱਗਿਆ ਮੇਲੇ ਦੇ ਵਿੱਚ?
ਸਾਰਾ ਕੁਝ।
ਸਾਰਾ ਕੁਝ ਵਧੀਆ। ਝੂਲੇ ਝਾਲੇ ਝੂਲੇ? ਠੀਕ ਹੈ, ਠੀਕ ਹੈ, ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ। ਆਈਸਕ੍ਰੀਮ ਬੱਚੇ ਸਵਾਦ ਆ ਫਿਰ ਹੈ?
ਵਧੀਆ।
ਕਿਹੜਾ ਪਿੰਡ ਹੈ?
ਮਾਛੀ ਕੇ।
ਮਾਛੀ ਕੇ। ਪਹਿਲੇ ਦਿਨ ਆਏ ਹੋ?
ਹਾਂਜੀ।
ਤੇ ਮੇਲੇ ਦਾ ਕਿਵੇਂ ਲੱਗ ਰਿਹਾ, ਕੀ ਮਾਹੌਲ ਆ ਤੁਹਾਨੂੰ? ਕੁਝ ਚੰਗੀ ਚੀਜ਼, ਕੁਝ ਬੁਰੀ ਚੀਜ਼, ਕੁਝ ਨੋਟ ਕੀਤੀ ਆ?
ਬਹੁਤ ਜ਼ਿਆਦਾ ਇਕੱਠ।
ਇਕੱਠ ਬਹੁਤ ਜ਼ਿਆਦਾ। ਚਾਹੀਦਾ ਕਿ ਨਹੀਂ?
ਚਾਹੀਦਾ ਵੀ ਹੈ।
ਚਾਹੀਦਾ ਹਨਾ, ਗੁਰੂਆਂ ਦੇ ਆਪਣੇ ਸਹਾਇਤਾ ਕੀਤੀਆਂ ਨੇ ਹਨਾ।